ਹਾਂਜੀ, ਸਾਰੇ ਵੀਰਾਂ ਤੇ ਭੈਣਾਂ ਨੇ ਇਸ ਸ਼ਖਸ ਦੀ ਵੀਡੀਓ ਜ਼ਰੂਰ ਦੇਖੀ ਹੋਵੇਗੀ। ਇਹ ਆਪਣੀ ਵੀਡੀਓ ਦੇ ਵਿੱਚ ਜੱਟ ਕਬੀਲੇ ਦੀਆਂ ਧੀਆਂ ਭੈਣਾਂ ਬਾਰੇ ਅਪਸ਼ਬਦ ਬੋਲ ਰਿਹਾ ਸੀਗਾ ਅਤੇ ਵੀਡੀਓ ਦੇ ਵਿੱਚ ਦਾਅਵਾ ਕਰ ਰਿਹਾ ਸੀਗਾ ਕਿ ਮੈਂ ਵੀ ਜਿਹੜਾ ਵਾ ਜੱਟ ਸਿੱਖ ਜਾਤੀ ਨਾਲ ਸੰਬੰਧ ਰੱਖਦਾ ਹਾਂ। ਸੋ ਜਦ ਸਾਡੀ ਯੂਨਾਈਟਿਡ ਜੱਟ ਫੈਡਰੇਸ਼ਨ ਦੀ ਟੀਮ ਇਸ ਦੇ ਪਿੰਡ ਪਹੁੰਚੀ ਤਾਂ ਪੰਚਾਇਤ ਤੋਂ ਪਤਾ ਲੱਗਾ ਕਿ ਇਹ ਇੱਕ ਬੈਰਾਗੀ ਸਾਧ ਹੈਗਾ ਵਾ। ਸੋ ਇਹ ਵੀ ਪਤਾ ਲੱਗਾ ਕਿ ਇਹ ਇੱਕ ਸਿੱਖ ਕੌਮ ਦਾ ਕੀਰਤਨੀਆ ਹੈਗਾ ਵਾ। ਸੋ ਬੜੀ ਹੈਰਾਨੀ ਹੋਈ ਕਿ ਸਿੱਖ ਕੌਮ ਦੇ ਵਿੱਚ ਇਹੋ ਜਿਹੇ ਕੀਰਤਨੀਏ ਹੈਗੇ ਨੇ ਕਿ ਜਿਹੜੇ ਔਰਤਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਨੇ। ਸੋ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਵਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਸਿੱਖ ਕੌਮ ਦੇ ਵਿੱਚ ਜੇਕਰ ਇਹੋ ਜਿਹੇ ਪ੍ਰਚਾਰਕ ਹੈਗੇ ਨੇ ਤਾਂ ਸਿੱਖ ਕੌਮ ਨੂੰ ਵਾਹਿਗੁਰੂ ਖੁਦ ਬਚਾਉਣ। ਸੋ ਪੂਰੀ ਜਿਹੜੀ ਵੀਡੀਓ ਵਾ, ਉਹ ਲਿਵ ਔਨ ਚੈਨਲ ਤੇ ਪਾ ਦਿੱਤੀ ਜਾਵੇਗੀ। ਸੋ ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪੂਰੀ ਸੱਚਾਈ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ। ਸੋ ਯੂਨਾਈਟਿਡ ਜੱਟ ਫੈਡਰੇਸ਼ਨ ਕਾਫੀ ਟਾਈਮ ਤੋਂ ਇਸ ਚੀਜ਼ ਤੇ ਜ਼ੋਰ ਦੇ ਰਹੀ ਸੀਗੀ ਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਆਈਡੀਆਂ ਬਣਾ ਕੇ ਬੈਠੇ ਹੋਏ ਨੇ ਅਤੇ ਗੰਦ ਪਾ ਰਹੇ ਨੇ, ਚਾਹੇ ਉਹਦੇ ਵਿੱਚ ਬੰਦਾ ਵਾ, ਚਾਹੇ ਔਰਤ ਆ। ਸੋ ਉਹ ਆਪਣੇ ਨਾਮਾਂ ਦੇ ਪਿੱਛੇ ਜੱਟਾਂ ਦੀਆਂ ਗੋਤਾਂ ਜ਼ਰੂਰ ਲਗਾਉਂਦੇ ਨੇ, ਪਰ ਉਹ ਜੱਟ ਜਾਂ ਜੱਟੀ ਨਹੀਂ ਹੁੰਦੇ। ਸੋ ਇਹੋ ਜਿਹੇ ਲੋਕਾਂ ਨੂੰ ਨੰਗਾ ਕਰਨ ਦੀ ਲੋੜ ਆ। ਸੋ ਯੂਨਾਈਟਿਡ ਜੱਟ ਫੈਡਰੇਸ਼ਨ ਜਿਹੜੀ ਆ, ਇਹੋ ਜਿਹੇ ਲੋਕਾਂ ਨੂੰ ਨੰਗਾ ਕਰਦੀ ਰਹੇਗੀ। ਸੋ ਵੱਧ ਤੋਂ ਵੱਧ ਯੂਨਾਈਟਿਡ ਜੱਟ ਫੈਡਰੇਸ਼ਨ ਦਾ ਸਾਥ ਦੇਵੋ ਤਾਂ ਕਿ ਇਹੋ ਜਿਹੇ ਨਕਲੀ ਜੱਟ ਅਤੇ ਜੱਟੀਆਂ ਨੂੰ ਜਿਹੜਾ ਵਾ ਨੰਗਾ ਕੀਤਾ ਜਾ ਸਕੇ। ਸੋ ਧੰਨਵਾਦ ਯੂਨਾਈਟਿਡ ਜੱਟ ਫੈਡਰੇਸ਼ਨ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਸ਼ਖਸ ਦੇ ਪਿੰਡ ਦਾ ਪਤਾ ਕੀਤਾ।